Jugni ਉਹ ਗੀਤ ਜਿਹਨੇ ਲਿੱਤੀ ਆਪਣੇ ਹੀ ਗੀਤਕਾਰਾਂ ਦੀ ਜਾਨ। ਪੰਜਾਬੀ ਗਾਣਿਆਂ 'ਚ ਅਕਸਰ ਵਰਤਿਆ ਜਾਣ ਵਾਲਾ ਸ਼ਬਦ ਜੁਗਨੀ, ਜੋ ਅਕਸਰ ਗਾਣਿਆਂ 'ਚ ਇੱਕ ਕੁੜੀ ਦੇ ਰੂਪ 'ਚ ਵਰਤਿਆ ਜਾਂਦਾ ਹੈ, ਜਿਵੇਂ ਕਿ ਇਹ ਗਾਣੇ ਨੇ।
ਅੱਲਾ ਵਾਲਿਆਂ ਦੀ ਜੁਗਨੀ ਜੀ, ਇਹ ਵੇ ਅੱਲਾ ਵਾਲਿਆਂ ਦੀ।
ਮੈਂ ਕਤਾਈ ਬੋੜਾ ਵਾਲਿਆ ਵੇ ਜੁਗਨੀ, ਲੈ ਵੀ ਹੱਕ ਤਾਰਿਆ ਵੇ ਤੇਰੀ ਜੁਗਨੀ।
ਮੇਰੀ ਜੁਗਨੀ ਦੇ ਧਾਗੇ ਬੱਗੇ, ਜੁਗਨੀ ਉਹਦੇ ਮੂੰਹੋਂ, ਹੋ ਜੁਗਨੀ ਉਹਦੇ ਮੂੰਹੋਂ, ਹੋ ਜੁਗਨੀ ਉਹਦੇ ਮੂੰਹੋਂ ਫੱਬੇ, ਜਿਹਨੂੰ ਸੱਟ ਇਸ਼ਕ ਦੀ ਲੱਗੇ, ਉਹ ਫਿਰ ਮੇਰੇ ਜੁਗਨੀ।
ਅੱਲਾ ਬਿਸਮਿੱਲਾ ਤੇਰੀ ਜੁਗਨੀ, ਓਏ ਸੋਹਣਿਆ ਵੇ ਤੇਰੀ ਜੁਗਨੀ।
ਇਹਨਾਂ ਗਾਣਿਆਂ 'ਚ ਜੁਗਨੀ ਨੂੰ ਇੱਕ ਕੁੜੀ ਦਾ ਰੂਪ ਦਿੱਤਾ ਜਾਂਦਾ ਹੈ, ਪਰ ਅਸਲ 'ਚ ਜਿਹੜੀ ਜੁਗਨੀ ਹੈ ਉਹ ਜੁਬਲੀ ਸ਼ਬਦ ਦਾ ਇੱਕ ਵਿਗੜਦਾ ਰੂਪ ਹੈ। ਇਹ ਗੱਲ ਉਦੋਂ ਦੀ ਹੈ ਜਦੋਂ ਮਹਾਰਾਣੀ ਵਿਕਟੋਰੀਆ ਸੱਤ ਦੇ ਪੰਜਾਹ ਸਾਲ ਪੂਰੇ ਹੋ ਗਏ ਸਨ, ਤਾਂ ਉਹਨੇ ਗੋਲਡਨ ਜੁਬਲੀ ਮਨਾਉਣ ਦਾ ਫੈਸਲਾ ਕੀਤਾ। ਦੱਸਣਯੋਗ ਗੱਲ ਇਹ ਹੈ ਕਿ ਪੂਰੇ ਬਰਤਾਨੀਆ ਰਾਜ ਘਰਾਣੇ 'ਚ ਸਭ ਤੋਂ ਵੱਧ ਰਾਜ ਮਹਾਰਾਣੀ ਵਿਕਟੋਰੀਆ ਸੱਤ ਨੇ ਕੀਤਾ, ਜਿਹਦਾ ਰਾਜਕਾਲ ਅਠਾਰਾਂ ਸੌ ਸੈਂਤੀ ਤੋਂ ਲੈ ਕੇ ਉੱਨੀ ਸੌ ਇੱਕ ਤੱਕ ਚੱਲਿਆ। ਜਦ ਮਹਾਰਾਣੀ ਦੇ ਪੰਜਾਹ ਸਾਲ ਪੂਰੇ ਹੋਏ ਤਾਂ ਮਹਾਰਾਣੀ ਵੱਲੋਂ ਇੱਕ ਫਰਮਾਨ ਜਾਰੀ ਕੀਤਾ ਗਿਆ ਕਿ ਹੁਣ ਗੋਲਡਨ ਜੁਬਲੀ ਮਨਾਈ ਜਾਵੇਗੀ, ਜਿਸ ਲਈ ਖਾਸ ਮਸ਼ਾਲ ਤਿਆਰ ਕੀਤੀ ਗਈ ਜੋ ਉੱਥੇ ਉੱਥੇ ਜਾਵੇਗੀ ਜਿੱਥੇ ਜਿੱਥੇ ਬਰਤਾਨੀਆ ਸਰਕਾਰ ਦਾ ਰਾਜ ਹੋਵੇਗਾ। ਉੱਥੇ ਦੇ ਡੀਸੀ ਨੂੰ ਉਸ ਮਸ਼ਾਲ ਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਦਿੱਤੀ ਗਈ। ਜਦ ਇੱਕ ਡੀਸੀ ਦੂਜੇ ਡੀਸੀ ਨੂੰ ਮਸ਼ਾਲ ਸੌਂਪਦਾ ਤਾਂ ਉੱਥੇ ਦੇ ਲੋਕ ਆਪਣੇ ਲੋਕ ਗੀਤਾਂ 'ਚ ਉਸ ਮਸ਼ਾਲ ਦਾ ਸਵਾਗਤ ਕਰਦੇ। ਜਦ ਇਹ ਮਸ਼ਾਲ ਪੰਜਾਬ ਪਹੁੰਚੀ ਤਾਂ ਇਹਦੇ ਸਵਾਗਤ ਲਈ ਇੱਕ ਗੀਤ ਬਣਾਉਣ ਦਾ ਐਲਾਨ ਕੀਤਾ ਗਿਆ, ਜਿਸ ਲਈ ਦੋ ਗੀਤਕਾਰਾਂ ਨੂੰ ਬੁਲਾਇਆ ਗਿਆ, ਜਿਨ੍ਹਾਂ ਦਾ ਨਾਮ ਸੀ ਮੁਹੰਮਦ ਮਾਧਾ ਅਤੇ ਬਿਸ਼ਨਾ ਜੱਟ, ਜੋ ਕਿ ਤਰਨ ਤਾਰਨ ਤੋਂ ਸਨ। ਇਹ ਸ਼ੁਰੂ ਤੋਂ ਹੀ ਗੀਤ ਫਾਰਸੀ ਅਤੇ ਪੰਜਾਬੀ 'ਚ ਗਾਉਂਦੇ ਸਨ, ਤਾਂ ਇਹਨਾਂ ਦੀ ਜ਼ੁਬਾਨ ਤੇ ਜੁਬਲੀ ਸ਼ਬਦ ਨਾ ਚੜਿਆ, ਤਾਂ ਇਹਨਾਂ ਨੇ ਜੁਬਲੀ ਨੂੰ ਜੁਗਨੀ ਬਣਾ ਦਿੱਤਾ। ਇੱਥੋਂ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਜੁਗਨੀ ਸ਼ਬਦ ਹੈ ਉਹ ਜੁਬਲੀ ਦਾ ਵਿਗੜਦਾ ਰੂਪ ਹੈ। ਜਿੱਥੇ ਜਿੱਥੇ ਮਸ਼ਾਲ ਜਾਂਦੀ, ਦੋਨੋਂ ਗੀਤਕਾਰ ਉਹਦੇ ਨਾਲ ਉੱਥੇ ਉੱਥੇ ਜਾਂਦੇ ਤੇ ਜੁਗਨੀ ਗਾਉਂਦੇ। ਜੁਗਨੀ ਗੀਤ ਦੇ ਵਿੱਚ ਦਰਦ ਅਤੇ ਵਿਦਰੋਹ ਦੀ ਭਾਵਨਾ ਸੀ। ਇਹਦੇ ਕੁਝ ਬੋਲ ਸਨ ਜਿਵੇਂ:
ਪੁੱਤ ਗੱਭਰੂ ਮੁਲਕ ਵਿੱਚ ਮਾਰੇ, ਰੋਵਣ ਅੱਖੀਆਂ ਪਰ ਬੁੱਲ੍ਹ ਸੀ ਸੀਤੇ, ਪੀਰ ਮੇਰਿਓ ਜੁਗਨੀ ਆਈ ਆ, ਇਹਨਾਂ ਕਿਹੜੀ ਜੋਤ ਜਗਾਈ ਆ।
ਅਤੇ ਉਹਨਾਂ ਨੇ ਜੁਗਨੀ ਉੱਤੇ ਕਈ ਵਿਅੰਗ ਵੀ ਬਣਾਏ, ਜਿਹ 'ਚ ਕਈ ਲਾਈਨਾਂ ਸਨ।
ਜੁਗਨੀ ਆ ਵੜੀ ਲੁਧਿਆਣੇ, ਉਹਨੂੰ ਪੈ ਗਏ ਅੰਨ੍ਹੇ ਕਾਣੇ, ਮਾਰਨ ਮੁੱਕੀਆਂ ਮੰਗਣ ਦਾਣੇ, ਫਿਰ ਮੇਰਿਓ ਜੁਗਨੀ ਆਈ ਆ, ਇਹਨਾਂ ਕਿਹੜੀ ਜੋਤ ਜਗਾਈ ਆ।
ਜੁਗਨੀ ਗੀਤ ਸੀ ਉਹ ਵਿਦਰੋਹ ਤੇ ਦਰਦ ਦੀ ਭਾਵਨਾ ਨਾਲ ਭਰਿਆ ਹੋਇਆ ਸੀ। ਜਦ ਲੋਕ ਇਸ ਗੀਤ ਨੂੰ ਸੁਣਦੇ ਤਾਂ ਜੋਸ਼ ਨਾਲ ਭਰ ਉੱਠਦੇ ਅਤੇ ਪੰਜਾਬ 'ਚ ਬ੍ਰਿਟਿਸ਼ ਖਿਲਾਫ ਕਈ ਲਹਿਰਾਂ ਵੀ ਉੱਠੀਆਂ। ਇਸ ਤੋਂ ਬਾਅਦ ਜਦੋਂ ਇੱਕ ਡੀਸੀ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਉਹਨੇ ਦੋਨਾਂ ਗੀਤਕਾਰਾਂ ਨੂੰ ਜੇਲ੍ਹ ਵਿੱਚ ਪਾ ਦਿੱਤਾ, ਜਿਸ ਤੋਂ ਬਾਅਦ ਇਹਨਾਂ ਦੋਨਾਂ ਗੀਤਕਾਰਾਂ ਉੱਤੇ ਕਈ ਤਸ਼ੱਦਦ ਹੋਏ ਤੇ ਦੋਨੋਂ ਜਣੇ ਤਸ਼ੱਦਦ ਨੂੰ ਨਾ ਸਹਿ ਪਾਏ ਅਤੇ ਦੋਨਾਂ ਜਣਿਆਂ ਦੀ ਮੌਤ ਹੋ ਗਈ।
ਇਹ ਗੀਤ ਜੋ ਅੱਜ ਆਪਾਂ ਖੁਸ਼ੀ 'ਚ ਵਰਤਦੇ ਹਾਂ, ਇੱਕ ਸਮੇਂ ਵਿਦਰੋਹ ਅਤੇ ਦਰਦ ਦੀ ਭਾਵਨਾ ਨੂੰ ਬਿਆਨ ਕਰਦਾ ਸੀ। ਜੁਗਨੀ ਦਾ ਇੱਕ ਹੋਰ ਪੱਖ ਵੀ ਹੈ। ਮੁਸਲਮਾਨ ਔਰਤਾਂ ਅਕਸਰ ਆਪਣੇ ਗਲ 'ਚ ਜਾਂ ਮੋਢੇ ਤੇ ਇੱਕ ਤਵੀਤ ਬੰਨ੍ਹਦੀਆਂ ਸਨ, ਜਿਹਨੂੰ ਜੁਗਨੀ ਵੀ ਕਿਹਾ ਜਾਂਦਾ ਸੀ। ਇਹ ਸਨ ਦੋ ਪੱਖ ਜੁਗਨੀ ਉੱਤੇ। ਜਰੂਰ ਸ਼ੇਅਰ ਕਰ ਦਿਓ ਇਸ ਵੀਡੀਓ ਨੂੰ। ਧੰਨਵਾਦ।
ਨੂੰ ਸੱਟ ਇਸ਼ਕ ਦੀ ਲੱਗੇ ਓ ਵੀਰ ਮੇਰਿਆ ਜੁਗਨੀ, ਵੀਰ ਮੇਰਿਆ ਜੁਗਨੀ।